ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੜੇ ਆਪਾਂ ਸਰਦੂਲਗੜ੍ਹ ਦੇ ਵਿੱਚ ਵਾਰਡ ਨੰਬਰ ਇੱਕ ਤੇ ਵਿਸ਼ਵਕਰਮਾ ਗੁਰੂ ਘਰ ਦੇ ਬਿਲਕੁਲ ਬੈਕ ਸਾਈਡ ਤੇ ਸਾਨੂੰ ਇੱਕ ਲੋੜਵੰਦ ਪਰਿਵਾਰ ਮਿਲਿਆ, ਜਿੱਥੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਦੱਸੇ ਜਾ ਰਹੇ ਨੇ। ਮਾਤਾ ਆਪ ਬਿਮਾਰ ਰਹਿੰਦੇ ਨੇ, ਉਹਨਾਂ ਦੇ ਘਰੋਂ ਨੇ ਉਹ ਵੀ ਅਕਾਲ ਚਲਾਣਾ ਕਰ ਗਏ ਨੇ ਕਾਫੀ ਟਾਈਮ ਤੇ। ਤੇ ਇੱਕ ਬੇਟੀ ਹੈ ਜਿਹੜੀ ਸੌ ਪਰਸੈਂਟ ਬਲਾਈਂਡ ਹੈ, ਤੇ ਜਿਹੜਾ ਉਹਨਾਂ ਦਾ ਹੈਸਬੈਂਡ ਸੀਗਾ ਉਹ ਵੀ ਡੈਥ ਹੋ ਗਈ ਕਾਫੀ ਟਾਈਮ ਪਹਿਲਾਂ, ਤੇ ਹੁਣ ਉਹਦਾ ਇੱਕ ਬੇਟਾ ਉਹ ਇੱਥੇ ਪਰਿਵਾਰ ਨਾਲ ਰਹਿ ਰਹੇ ਨੇ। ਪਰਿਵਾਰ ਤੇ ਬਹੁਤ ਤਕਲੀਫਾਂ ਨੇ। ਸੋ ਸਾਡੇ ਨਾਲ ਭਰਾ ਖੜੇ ਨੇ ਗੋਗੀ, ਤੇ ਨਾਲ ਸਾਡਾ ਭਰਾ ਖੜਾ ਬਿੱਟੂ, ਤੇ ਇਹਨਾਂ ਨਾਲ ਗੱਲ ਕਰਦੇ ਆ ਆਪਾਂ ਵੀ ਸਾਡੇ ਇੱਕ ਟੀਮ ਆਈ ਹੈ ਇਹਨਾਂ ਦੀ ਹੈਲਪ ਕਰਨ ਵਾਸਤੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਗੋਗੀ ਜੀ, ਕੀ ਹਾਲਾਤ ਨੇ ਪਰਿਵਾਰ ਦੇ, ਸਾਨੂੰ ਦੱਸੋਗੇ ਤੁਸੀਂ?
ਬਹੁਤ ਚਿਰ ਤੋਂ ਇਹ ਪਰਿਵਾਰ ਨੂੰ ਜਾਣਦੇ ਆ। ਪਹਿਲਾਂ ਜੋ ਸੀਗੇ ਇਹਨਾਂ ਦੇ ਮਾਤਾ ਜੀ ਦੇ ਹਸਬੰਡ ਗੁਜ਼ਰ ਗਏ ਸੀਗੇ, ਬਿਮਾਰ ਸੀਗੇ। ਹੁਣ ਮਾਤਾ ਜੀ ਵੀ ਬੈਠੇ ਆ ਮੰਜੇ ਤੇ ਜ਼ਿਆਦਾ ਬਿਮਾਰ ਹੋਣ ਕਾਰਨ। ਜਿਹੜੀ ਉਹਨਾਂ ਦੀ ਬੇਟੀ ਆ ਉਹ ਸੌ ਪਰਸੈਂਟ ਬਲਾਇੰਡ ਆ, ਕਿ ਨਜ਼ਰ ਹੈ ਹੀ ਨਹੀਂ ਪਿੱਛੋਂ। ਤੇ ਉਹਨਾਂ ਦਾ ਬੇਟਾ ਤੇਰਾਂ ਚੌਦਾਂ ਸਾਲ ਦਾ ਪੜ੍ਹਦਾ, ਬਹੁਤ ਔਖਾ ਗੁਜ਼ਾਰਾ, ਗਰੀਬ ਪਰਿਵਾਰ, ਕਿਉਂਕਿ ਕਮਾਉਣ ਵਾਲਾ ਨਹੀਂ ਮੂਹਰੇ ਕੋਈ। ਦੋਨੇ ਜਿਹੜੇ ਬਜ਼ੁਰਗ ਹੈ, ਲੇਡੀਜ਼ ਦੋਨੇ ਉਹ ਨੇ। ਤੇ ਸਾਡੇ ਤਾਂ ਤਾਲਮੇਲ ਹੋਇਆ ਬਾਈ ਜੀ ਹੋਰਾਂ ਨਾਲ, ਉਹ ਪਰਿਵਾਰ ਨੂੰ ਅਡਾਪਟ ਕਰ ਲਿਆ। ਮਤਲਬ ਮਹੀਨੇ ਪੂਰੇ ਪੂਰੇ ਇੱਕ ਸਾਈਕਲ ਪੜ੍ਹਾਈ ਦੇ ਖਰਚੇ ਤੋਂ ਲੈ ਕੇ ਜਿੰਨਾ ਤੱਕ ਇਹ ਬੱਚਾ ਸਟੈਂਡ ਨਹੀਂ ਹੁੰਦਾ, ਮਤਲਬ ਕਿ ਕਮਾਈ ਦਾ ਉਹ ਨਹੀਂ, ਆਪ ਨਹੀਂ ਉਹ ਕਰਦਾ, ਉਦੋਂ ਉਦੋਂ ਤੱਕ ਸਾਰਾ ਇਹ ਮੰਥਲੀ ਦਾ ਰਾਸ਼ਨ, ਕੱਪੜੇ ਤੋਂ ਲੈ ਕੇ ਸਭ ਕੁਝ, ਬੂਟ ਦੇਖੋ, ਸਾਰਾ ਕੁਝ ਇਹਨਾਂ ਨੇ ਉਹ ਕੀਤਾ, ਇੱਕ ਸਾਈਕਲ ਉਹ ਕੀਤਾ, ਪੜ੍ਹਾਈ ਦਾ ਖਰਚਾ ਵੀ ਇਹ ਦੇਣਗੇ।
ਅੱਛਾ, ਪੂਰਾ ਪੱਕਾ ਅਡਾਪਟ ਕਰ ਲਿਆ। ਅਸੀਂ ਪੜ੍ਹਾਈ ਦਾ ਖਰਚ ਅਸੀਂ ਧੰਨਵਾਦ ਕਰਦੇ ਹਾਂ ਪਹਿਲਾਂ ਜੋ ਇਹ ਸੰਸਥਾ ਜੁੜੀ, ਅਸੀਂ ਪੂਰਾ ਵੇਰਵਾ ਦਵਾਂਗੇ ਜੀ। ਸਾਡੇ ਨਾਲ ਖੜੇ ਨੇ ਸਾਡੇ ਸਾਡੇ ਤੋਂ ਸੀਨੀਅਰ ਭਰਾ ਨੇ ਸਾਡੇ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਤੁਹਾਡਾ ਪਹਿਲਾਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਤੁਸੀਂ ਕਿਹੜੀ ਸੰਸਥਾ ਵੱਲੋਂ ਆਏ ਹੋ ਤੇ ਕਿਵੇਂ ਹੈ, ਤੁਹਾਨੂੰ ਇਹਦੇ ਬਾਰੇ ਦੱਸੋ ਮਾੜਾ ਜਿਹਾ।
देखो जी, संत रामपाल जी महाराज जी ने एक अन्नपूर्णा मुहिम चला रखी है।
ਠੀਕ ਹੈ ਜੀ।
उसमें संत रामपाल जी महाराज जी ने ये कह रखा है कि आप बेटा एक रोटी कम खा लो, लेकिन जो आपके बहन भाई हैं ना वो भूखे नहीं सोने चाहिए।
ਠੀਕ ਹੈ ਜੀ। ਠੀਕ ਹੈ ਜੀ।
तो उसी के तहत संत रामपाल जी महाराज जी के जो भक्त हैं उनके आदेश के अनुसार घर में जाते हैं, उनका सर्वे करते हैं।
ਹਾਂਜੀ। ਹਾਂਜੀ।
जैसे कि इन भाई साहब ने, कीर्तदास जी ने उनका सर्वे, गुरकीर्त जी ने सर्वे किया और इन्होंने सारा कुछ जो बताया तो वो संत रामपाल जी महाराज जी के पास पहुंचा दिया गया, जो भी उनकी प्रार्थना थी उसके तहत संत रामपाल जी महाराज जी ने इस परिवार की प्रार्थना मंजूर करके जो इनको आज सामान दिया गया, जैसे मुखिया है, मुखिया के लिए कपड़े हैं और सारा पूरा तेईस सेट में राशन की है और बच्चे के स्कूल की वर्दी है और जो बीना बहन है उसको आंखों से कम दिखाई देता उसके भी कपड़े हैं, शूज हैं और ये बच्चे के लिए एक्स्ट्रा एक साइकिल भी दिया गया। हाँ जी, क्योंकि बच्चा ग्यारहवीं क्लास में पढ़ता है और बाहर जाता है। तो संत रामपाल जी महाराज जी ने इस परिवार को गोद ले लिया है। हर महीने इनको राशन गुरु जी की दया से मुहैया करवाया जा करेगा जी।
ਮੈਂ ਸਾਰੇ ਭਰਾਵਾਂ ਨੂੰ ਦੱਸਣਾ ਚਾਹਣਾ ਵੀ ਇੱਕ ਸੁਸਾਇਟੀ ਹੈ ਸੰਤ ਰਾਮਪਾਲ ਜੀ ਦੀ, ਜਿਹੜੇ ਇਸ ਪਰਿਵਾਰ ਨੂੰ ਉਹਨਾਂ ਨੇ ਅਡਾਪਟ ਕਰ ਲਿਆ ਪੂਰੀ ਉਮਰ ਭਰ ਜਿੰਨਾ
ਇਹ ਇਹ ਜਿਹਨੇ ਮੰਨ ਲਾ ਵੀ ਇਹ ਇਕੱਲਾ ਜਾਣੀ ਕਿ ਇਹ ਸ਼ਹਿਰ ਨਹੀਂ ਹੈਗਾ, ਇਹ ਪੂਰੇ ਭਾਰਤ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਚੱਲ ਰਹੀ ਹੈ।
ਕਿੰਨੇ ਕੁ ਪਰਿਵਾਰ ਤੁਸੀਂ ਜਿਹੜੇ ਅਡਾਪਟ ਕੀਤੇ ਹੋਏ ਆ ਜੇ ਸੇਵਾ ਪਹੁੰਚਾਉਣੇ ਜੀ ਆਏ ਮਹੀਨੇ?
ਜਿਹੜੀ ਪੰਜਾਬ ਦੇ ਵਿੱਚ ਆ ਉਹ ਤਕਰੀਬਨ ਢਾਈ ਸੌ ਤੋਂ ਉੱਪਰ ਪਰਿਵਾਰ ਹੈ, ਤੇ ਜੇ ਆਪਾਂ ਪੂਰੇ ਵਿਸ਼ਵ ਦੀ ਗੱਲ ਕਰੀਏ ਤੇ ਹਜ਼ਾਰਾਂ ਤੋਂ ਉੱਪਰ ਦੀ ਗਿਣਤੀ ਦੇ ਵਿੱਚ ਰਾਸ਼ਨ ਜਾ ਰਿਹਾ ਹੈ।
ਅੱਛਾ ਜੀ। ਅੱਛਾ, ਪੂਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ ਤੇ ਨਾਲ ਅਸੀਂ ਸੰਤਾਂ ਬਾਬਾ ਰਾਮਪਾਲ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਇੱਕ ਪੂਰੇ ਟਾਈਮ ਦੇ ਲਈ ਜਿੰਨਾ ਚਿਰ ਬੱਚਾ ਪੂਰੇ ਆਪਣੇ ਪੈਰਾਂ ਤੇ ਖੜਾ ਨਹੀਂ ਹੁੰਦਾ ਉਦੋਂ ਤੱਕ ਇਹ ਪੂਰਾ ਪੂਰਾ ਪਰਿਵਾਰ ਨੂੰ ਅਡਾਪਟ ਕੀਤਾ। ਹਰੇਕ ਮਹੀਨੇ ਰਾਸ਼ਨ ਪਾਣੀ ਪਹੁੰਚਿਆ ਕਰੂ। ਰਾਸ਼ਨ ਪਾਣੀ ਦੇ ਵਿੱਚ ਵੀ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਇਹ ਰਾਸ਼ਨ ਹੈ ਜੀ, ਇਹ ਪੂਰੇ ਮਹੀਨੇ ਦਾ ਰਾਸ਼ਨ ਹੈ ਜੀ।
ਇਹ ਦੇਖੋ ਜੀ, ਇਹ ਸਾਰੀਆਂ ਤੇਈ ਆਈਟਮਾਂ ਨੇ, ਜਿਵੇਂ ਪੰਜ ਕਿਲੋ ਆਲੂ, ਪਿਆਜ਼, ਆਟਾ, ਚਾਵਲ, ਚੀਨੀ, ਸੁੱਕੇ ਦੁੱਧ ਦੇ ਡੱਬੇ ਤੇ ਆਪਣਾ ਦਾਲਾਂ ਨੇ, ਦਲੀਆ, ਚਾਰ ਪ੍ਰਕਾਰ ਦੇ ਮਸਾਲੇ ਨੇ।
ਦਾਲਾਂ।
ਇਹ ਬੱਚੇ ਦਾ ਕੋਟ ਹੈ, ਸਾਰੇ ਬੱਚੇ ਦੇ ਕੱਪੜੇ ਨੇ। ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾ ਮੇਰਿਓ, ਤੁਹਾਨੂੰ ਕੋਈ ਵੀ ਜੇ ਗਰੀਬ ਪਰਿਵਾਰ ਮਿਲਦਾ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰੋਗੇ ਤਾਂ ਉਸ ਪਰਿਵਾਰ ਦੀ ਮਦਦ ਕਰਨ ਲਈ ਇਹ ਟੀਮ ਪੂਰੀ ਹਾਜ਼ਰ ਹੋਊਗੀ ਤੁਹਾਡੇ ਵਾਸਤੇ। ਸੋ ਇਹ ਨੰਬਰ ਤੁਸੀਂ ਜ਼ਰੂਰ ਨੋਟ ਕਰ ਲਓ ਤੇ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਮੈਂ ਫਿਰ ਦੱਸ ਦਿੰਦਾ ਵੀ ਕਿਸੇ ਵੀ ਪਰਿਵਾਰ ਦੇ ਤੁਹਾਨੂੰ ਕੋਈ ਲੱਗਦਾ ਆਸੇ-ਪਾਸੇ ਕੋਈ ਗਰੀਬ ਪਰਿਵਾਰ ਜਿਸ ਨੂੰ ਪੱਕੇ ਤੌਰ ਤੇ ਮਦਦ ਦੀ ਲੋੜ ਹੈ, ਲੋੜਵੰਦ ਪਰਿਵਾਰ ਆ, ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆ ਨੜਿਨਵੇਂ ਨੌ ਸੌ ਬਾਈ ਛੇ ਸੌ ਪੰਜ ਸੌ ਉੱਨੀ ਤੇ ਕੰਟੈਕਟ ਕਰ ਸਕਦੇ ਹੋ। ਤੇ ਚਲਦੀ ਚਲਦੀ ਵੀਡੀਓ ਭਰਾ ਬਣ ਕੇ ਸ਼ੇਅਰ ਜ਼ਰੂਰ ਕਰਨੀ ਹੈ ਤੁਸੀਂ। ਸੋ ਸਾਰੇ ਭਰਾਵਾਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।